ਹੁਣ ਆਪਾਂ ਇਹਨਾਂ ਨੂੰ ਮੁਰਗੀਆਂ ਨੂੰ ਬਾਸੀ ਰੋਟੀਆਂ ਪਾਈਆਂ ਅਤੇ ਇਹ ਲੱਗੀਆਂ ਹੋਈਆਂ ਖਾਣ। ਬਾਸੀ ਰੋਟੀਆਂ ਡੇਲੀ ਆਪਾਂ ਇੱਕ ਦੋ ਮੁਰਗੀਆਂ ਨੂੰ ਪਾਈ ਦੀ ਹੈ, ਕਿਉਂਕਿ ਜਿਹੜੇ ਪੁਰਾਣੇ ਬਜ਼ੁਰਗ ਆ ਉਹ ਕਹਿੰਦੇ ਆ ਵੀ ਜਿਹੜੀ ਦੇਸੀ ਮੁਰਗੀ ਆ ਉਹਨਾਂ ਨੂੰ ਬਾਸੀ ਰੋਟੀ ਸੁਬਾਹ ਦੇਣੀ ਚਾਹੀਦੀ ਹੈ। ਅਤੇ ਹੁਣ ਆਪਾਂ ਚੱਕਦੇ ਹਾਂ ਆਂਡੇ ਇਹਨਾਂ ਦੇ। ਇਹ ਤਿੰਨ ਚਾਰ ਮੁਰਗੀਆਂ ਬੈਠੀਆਂ ਆਂਡਿਆਂ 'ਤੇ। ਇਹ ਸਾਡੀ ਅਨੋਖੀ ਮੁਰਗੀ ਹੈ, ਇਹ ਆਂਡਾ ਹਰ ਰੋਜ਼ ਇੱਥੇ ਹੀ ਦਿੰਦੀ ਹੈ ਉੱਪਰ। ਨੌ ਵੱਜ ਗਏ ਅਤੇ ਨੌ ਵੱਜਦੇ ਨੂੰ ਆਪਣੇ ਕੋਲ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਦਸ ਮੁਰਗੀਆਂ ਨੇ ਜਿਹੜੇ ਆਂਡੇ ਦੇ ਤੇ ਅਤੇ ਉਹ ਮੁਰਗੀਆਂ ਨੇ ਆਪਣਾ ਕੰਮ।